ਅਰਬਨ ਅਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਦੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ, ਤੋ ਜਿਹਦੇ ਕੋਲੋਂ 1 ਲੱਖ ਰੁਪਏ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ, ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਾਲੇ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਤਿੰਨ ਬੰਦੇ ਅਰੈਸਟ ਕੀਤੇ ਜੀ, ਇੱਕ ਲੜਕਾ, ਦੋ ਲੇਡੀਜ਼।
ਕੋਈ ਰਿਮਾਂਡ ਵਗੈਰਾ?
ਹਾਂਜੀ।
ਕੋਈ ਰਿਮਾਂਡ ਲਿੱਤਾ?
ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ, ਉਹ ਤਾਂ ਰਿਮਾਂਡ ਤੇ ਸੀਗਾ ਜੀ। ਦੋਨੋਂ ਲੇਡੀਜ਼ ਨੂੰ ਅੱਜ ਅਰੈਸਟ ਕੀਤਾ, ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ।
ਸਰ, ਅਪਰੋਕਸ ਕਿੰਨਾ ਗੋਲਡ ਸੀਗਾ ਤੇ ਕਿੰਨਾ ਕੈਸ਼ ਸੀਗਾ?
1 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ, ਔਰ ਕਰੀਬ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜਿਊਲਰੀ ਜਿਹੜੀ ਆ ਉਹ ਗਈ ਹੈ ਅੰਦਾਜ਼ਨ ਵਿੱਚ। ਚਾਂਦੀ ਦੇ ਵੀ ਜਿਊਲਰੀ ਸੀ, ਕੁਝ ਸਿੱਕੇ ਵੀ ਹੈਗੇ ਚਾਂਦੀ ਦੇ।
ਜਿਹੜੀ ਜੁਐਲਰੀ ਚੋਰੀ ਹੋਈ ਸੀ, ਸਾਰੀ ਰਿਕਵਰ ਹੋ ਗਈ ਕਿ?
ਨਹੀਂ, ਹਾਲੇ ਤਫਤੀਸ਼ ਬਾਕੀ ਹੈ, ਹਾਲੇ ਰਿਕਵਰ ਹੋਣੀ ਬਾਕੀ।
ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੀ ਪਾਇਆ ਗਿਆ ਕਿ ਕਿੰਨਿਆਂ ਜਣਿਆਂ ਦਾ ਗਰੁੱਪ ਹੈਗਾ, ਕਿੰਨੇ ਜਣੇ ਹੋਰ?
ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ, ਹਾਲੇ ਲੇਡੀਜ਼ ਦੀ ਪੁੱਛਗਿੱਛ ਹੋਣੀ ਹੈ, ਫਿਰ ਹੋਰ ਬਾਕੀ ਜਿਹੜੇ ਆ ਖੁਲਾਸੇ ਸਾਹਮਣੇ ਹੋਣਗੇ, ਫਿਰ ਰਿਕਵਰੀ ਵੀ ਹੋਏਗੀ।
ਜਿਹੜਾ ਤੁਸੀਂ ਕਹਿੰਦੇ ਲੱਖ ਰੁਪਏ ਚੋਰੀ ਹੋਇਆ ਸੀਗਾ, 90,000 ਬਰਾਮਦ ਹੋਇਆ ਤੇ 10,000 ਨਸ਼ਾ ਵਗੈਰਾ ਕੀਤਾ ਉਹਨਾਂ ਨੇ?
ਨਸ਼ਾ ਦੋ ਜਣੇ ਇਹਦੇ ਚ ਹੈਗੇ ਜਿਹੜੇ ਨਸ਼ਾ ਕਰਦੇ ਆ ਜੀ, ਔਰ ਉਹਨਾਂ ਤੇ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ।
ਪਹਿਲੇ ਵੀ ਚੋਰੀ ਦੇ ਜਾਂ ਹੋਰ ਵੀ?
ਚੋਰੀ ਦੇ ਵੀ ਹੈਗੇ, ਐਨਡੀਪੀਐਸ ਦਾ ਵੀ ਹੈਗਾ ਜੀ, ਰਿਕਵਰੀ ਹੋਈ। ਅਰਬਨ ਅਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਦੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ, ਤੋ ਜਿਹਦੇ ਕੋਲੋਂ 1 ਲੱਖ ਰੁਪਏ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ, ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਾਲੇ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਤਿੰਨ ਬੰਦੇ ਅਰੈਸਟ ਕੀਤੇ ਜੀ, ਇੱਕ ਲੜਕਾ, ਦੋ ਲੇਡੀਜ਼।
ਕੋਈ ਰਿਮਾਂਡ ਵਗੈਰਾ?
ਹਾਂਜੀ।
ਕੋਈ ਰਿਮਾਂਡ ਲਿੱਤਾ?
ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ, ਉਹ ਤਾਂ ਰਿਮਾਂਡ ਤੇ ਸੀਗਾ ਜੀ। ਦੋਨੋਂ ਲੇਡੀਜ਼ ਨੂੰ ਅੱਜ ਅਰੈਸਟ ਕੀਤਾ, ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ।
ਸਰ, ਅਪਰੋਕਸ ਕਿੰਨਾ ਗੋਲਡ ਸੀਗਾ ਤੇ ਕਿੰਨਾ ਕੈਸ਼ ਸੀਗਾ?
1 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ, ਔਰ ਕਰੀਬ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜਿਊਲਰੀ ਜਿਹੜੀ ਆ ਉਹ ਗਈ ਹੈ ਅੰਦਾਜ਼ਨ ਵਿੱਚ। ਚਾਂਦੀ ਦੇ ਵੀ ਜਿਊਲਰੀ ਸੀ, ਕੁਝ ਸਿੱਕੇ ਵੀ ਹੈਗੇ ਚਾਂਦੀ ਦੇ।
ਜਿਹੜੀ ਜੁਐਲਰੀ ਚੋਰੀ ਹੋਈ ਸੀ, ਸਾਰੀ ਰਿਕਵਰ ਹੋ ਗਈ ਕਿ?
ਨਹੀਂ, ਹਾਲੇ ਤਫਤੀਸ਼ ਬਾਕੀ ਹੈ, ਹਾਲੇ ਰਿਕਵਰ ਹੋਣੀ ਬਾਕੀ।
ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੀ ਪਾਇਆ ਗਿਆ ਕਿ ਕਿੰਨਿਆਂ ਜਣਿਆਂ ਦਾ ਗਰੁੱਪ ਹੈਗਾ, ਕਿੰਨੇ ਜਣੇ ਹੋਰ?
ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ, ਹਾਲੇ ਲੇਡੀਜ਼ ਦੀ ਪੁੱਛਗਿੱਛ ਹੋਣੀ ਹੈ, ਫਿਰ ਹੋਰ ਬਾਕੀ ਜਿਹੜੇ ਆ ਖੁਲਾਸੇ ਸਾਹਮਣੇ ਹੋਣਗੇ, ਫਿਰ ਰਿਕਵਰੀ ਵੀ ਹੋਏਗੀ।
ਜਿਹੜਾ ਤੁਸੀਂ ਕਹਿੰਦੇ ਲੱਖ ਰੁਪਏ ਚੋਰੀ ਹੋਇਆ ਸੀਗਾ, 90,000 ਬਰਾਮਦ ਹੋਇਆ ਤੇ 10,000 ਨਸ਼ਾ ਵਗੈਰਾ ਕੀਤਾ ਉਹਨਾਂ ਨੇ?
ਨਸ਼ਾ ਦੋ ਜਣੇ ਇਹਦੇ ਚ ਹੈਗੇ ਜਿਹੜੇ ਨਸ਼ਾ ਕਰਦੇ ਆ ਜੀ, ਔਰ ਉਹਨਾਂ ਤੇ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ।
ਪਹਿਲੇ ਵੀ ਚੋਰੀ ਦੇ ਜਾਂ ਹੋਰ ਵੀ?
ਚੋਰੀ ਦੇ ਵੀ ਹੈਗੇ, ਐਨਡੀਪੀਐਸ ਦਾ ਵੀ ਹੈਗਾ ਜੀ, ਰਿਕਵਰੀ ਹੋਈ। ਅਰਬਨ ਅਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ, ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜਿਊਲਰੀ ਘਰੋਂ ਚੋਰੀ ਹੋ ਗਈ ਸੀ ਉਹਨਾਂ ਦੇ। ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ, ਤੋ ਜਿਹਦੇ ਕੋਲੋਂ 1 ਲੱਖ ਰੁਪਏ ਤੇ ਕੁਝ ਜਿਊਲਰੀ ਦੇ ਆਰਨਾਮੈਂਟਸ ਬਰਾਮਦ ਕੀਤੇ ਸੀ। ਉਹਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ, ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀਆਂ ਸੀ, ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਾਲੇ ਤਫਤੀਸ਼ ਚੱਲ ਰਹੀ ਹੈ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਤਿੰਨ ਬੰਦੇ ਅਰੈਸਟ ਕੀਤੇ ਜੀ, ਇੱਕ ਲੜਕਾ, ਦੋ ਲੇਡੀਜ਼।
ਕੋਈ ਰਿਮਾਂਡ ਵਗੈਰਾ ਕੋਈ ਰਿਮਾਂਡ ਲਿੱਤਾ?
ਹਾਂਜੀ। ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ, ਉਹ ਤਾਂ ਰਿਮਾਂਡ ਤੇ ਸੀਗਾ ਜੀ। ਦੋਨੋਂ ਲੇਡੀਜ਼ ਨੂੰ ਅੱਜ ਅਰੈਸਟ ਕੀਤਾ, ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ।
ਸਰ, ਅਪਰੋਕਸ ਕਿੰਨਾ ਗੋਲਡ ਸੀਗਾ ਤੇ ਕਿੰਨਾ ਕੈਸ਼ ਸੀਗਾ?
1 ਲੱਖ ਰੁਪਏ ਕੈਸ਼ ਚੋਰੀ ਹੋਇਆ ਸੀਗਾ ਜੀ ਉਹਨਾਂ ਦਾ, ਔਰ ਕਰੀਬ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜੁਐਲਰੀ ਜਿਹੜੀ ਆ ਉਹ ਗਈ ਹੈ। ਅੰਦਾਜ਼ਨ ਵਿੱਚ ਚਾਂਦੀ ਦੇ ਵੀ ਜੁਐਲਰੀ ਸੀ, ਕੁਝ ਸਿੱਕੇ ਵੀ ਹੈਗੇ ਚਾਂਦੀ ਦੇ।
ਜਿਹੜੀ ਜੁਐਲਰੀ ਚੋਰੀ ਹੋਈ ਸੀ, ਸਾਰੀ ਰਿਕਵਰ ਹੋ ਗਈ ਕਿ?
ਨਹੀਂ, ਹਾਲੇ ਤਫਤੀਸ਼ ਬਾਕੀ ਹੈ, ਹਾਲੇ ਰਿਕਵਰ ਹੋਣੀ ਬਾਕੀ।
ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਉਹਦੇ ਵਿੱਚ ਕੀ ਪਾਇਆ ਗਿਆ ਕਿ ਕਿੰਨਿਆਂ ਜਣਿਆਂ ਦਾ ਗਰੁੱਪ ਹੈਗਾ, ਕਿੰਨੇ ਜਾਣੇ ਹੋਰ?
ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ। ਹਾਲੇ ਲੇਡੀਜ਼ ਦੀ ਪੁੱਛਗਿੱਛ ਹੋਣੀ ਹੈ, ਫਿਰ ਹੋਰ ਬਾਕੀ ਜਿਹੜੇ ਆ ਖੁਲਾਸੇ ਸਾਹਮਣੇ ਹੋਣਗੇ, ਫਿਰ ਰਿਕਵਰੀ ਵੀ ਹੋਏਗੀ।
ਜਿਹੜਾ ਤੁਸੀਂ ਕਹਿੰਦੇ ਲੱਖ ਰੁਪਏ ਚੋਰੀ ਹੋਇਆ ਸੀਗਾ, 90,000 ਬਰਾਮਦ ਹੋਇਆ ਤੇ 10,000 ਨਸ਼ਾ ਵਗੈਰਾ ਕੀਤਾ ਉਹਨਾਂ ਨੇ?
ਨਸ਼ਾ ਦੋ ਜਣੇ ਇਹਦੇ ਚ ਹੈਗੇ ਜਿਹੜੇ ਨਸ਼ਾ ਕਰਦੇ ਆ ਜੀ, ਔਰ ਉਹ ਉਹਨਾਂ ਤੋਂ ਪਹਿਲਾਂ ਵੀ ਬਹੁਤ ਮੁਕੱਦਮੇ ਦਰਜ ਨੇ।
ਪਹਿਲੇ ਵੀ ਚੋਰੀ ਦੇ ਜਾਂ ਹੋਰ ਵੀ?
ਚੋਰੀ ਦੇ ਵੀ ਹੈਗੇ, ਐਨਡੀਪੀਐਸ ਦਾ ਵੀ ਹੈਗਾ ਜੀ, ਰਿਕਵਰੀ ਹੋਈ ਹੈ।